ਮੈਂ ਵੀ ਪ੍ਰਚਾਰ ਕਰੂੰਗਾ, ਦੇਖ ਲੈਣਾ ਆ ਕੇ ਵੀ ਕਿੱਦਾਂ ਪ੍ਰਚਾਰ ਹੁੰਦਾ ਤੇ ਕੀ ਹੁੰਦਾ।
ਨਹੀਂ, ਉਹ ਕਿਉਂ ਕਿੱਲਾ ਕਿਹੜਾ ਸੰਵਿਧਾਨ ਕਹਿੰਦੇ? ਅਸੀਂ ਅੱਜ ਤੁਹਾਡੇ ਸਾਹਮਣੇ ਉਰੇ ਕਿੱਲਾ ਕੱਢ ਦਈਏ, ਫਿਰ ਕਿਸ ਤਰ੍ਹਾਂ ਰਹੂਗਾ?
ਦੂਰ ਖੜ ਕੇ ਕੋਈ ਨਾਰੇ ਲਾਉਂਦਾ ਰਹੇ ਲਾਉਂਦਾ ਰਹੇ, ਨੇੜੇ ਨਹੀਂ ਸਾਡੇ ਲੱਗ ਸਕਦਾ।
ਤੁਹਾਡੇ ਉੱਪਰ ਗੱਡੀ ਚੜਾ ਦਈਏ, ਜਿਵੇਂ ਸਾਡੇ ਪਰ ਲਖੀਮਪੁਰ ਖੀਰੀ ਚੜਾਈ ਗਈ, ਕਿਵੇਂ ਰਹੂਗਾ?
ਪਰ ਜੇ ਸਾਨੂੰ ਕੋਈ ਆ ਕੇ ਤੰਗ ਕਰੇ, ਤੁਹਾਨੂੰ ਪ੍ਰਚਾਰ ਨਹੀਂ ਕਰਨ ਦੇਣਾ, ਪਾਰਟੀ ਨਹੀਂ ਚਲਾਉਣ ਦੇਣੀ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹਾਂ, ਸਾਨੂੰ ਕੋਈ ਨਹੀਂ ਰੋਕ ਸਕਦਾ।
ਇਸੀ ਕਰਕੇ ਮੈਂ ਇਕੱਲਾ ਆਇਆ ਜੀ। ਗੱਡੀ ਚੜਾਈ ਗਈ।
ਤੁਸੀਂ ਵੀ ਤਾਂ ਸਾਡੇ ਹੀ ਹੈ ਜੀ, ਤੁਸੀਂ ਕਿਹੜਾ ਕਿਸੇ ਬਾਹਰ ਸਾਡੇ ਹੀ ਹੈ।
ਜਨਾਬ ਇੱਕ ਮਿੰਟ, ਜਨਾਬ ਇੱਕ ਮਿੰਟ, ਤੁਸੀਂ ਜੇ ਸਾਡੇ ਹੁੰਦੇ ਤਾਂ ਜਿਹੜੇ ਕਿੱਲਾਂ ਗੱਡੀਆਂ ਸ਼ੁਭ ਕਰਨ ਸਾਡਾ ਸ਼ਹੀਦ ਕਰਿਆ ਸਿੱਧੀ ਗੋਲੀ ਮਾਰ ਕੇ, ਤਾਂ ਸਾਡੇ ਕੋਲ ਆਉਂਦੇ।
ਕਿੱਥੇ ਆਉਂਦੇ ਤੁਸੀਂ? ਆਉਣ ਦਿੰਦੇ ਹੋ?
ਆਓ ਮੈਂ ਲੈ ਕੇ ਚੱਲਦਾ ਜੀ ਤੁਹਾਨੂੰ, ਜੇ ਤੁਹਾਨੂੰ ਕੋਈ ਹੱਥ ਲਾ ਦੇਵੇ ਮੇਰੀ ਜ਼ਿੰਮੇਵਾਰੀ ਹੈ ਗਰੇਵਾਲ ਸਾਹਿਬ।
ਤੁਸੀਂ ਵੈਸੇ ਕਿਸਾਨ ਹੋ ਕਿ ਕਿਸੇ ਪਾਰਟੀ ਨਾਲ? ਕਿਉਂਕਿ ਗਰੇਵਾਲ ਸਾਹਿਬ ਦਾ ਮੈਂ ਇੰਟਰਵਿਊ ਕੀਤਾ, ਉਹਨਾਂ ਨੇ ਗੱਲ ਕੀਤੀ ਵੀ ਤੁਸੀਂ ਜਥੇਬੰਦੀਆਂ ਕੁਝ ਰਾਜਨੀਤਿਕ ਲੋਕਾਂ ਦੇ ਧੱਕੇ ਚੜੀਆਂ ਹੋਈਆਂ, ਤੁਸੀਂ ਉਹਨਾਂ ਚੋਂ?
ਅਸੀਂ ਹਰ ਇੱਕ ਪਾਰਟੀ ਜਿਸ ਦਿਨ ਸਾਡਾ ਕਿਸੇ ਰਾਜਨੀਤਿਕ ਪਾਰਟੀ ਗੱਲ ਹੋ ਗਿਆ, ਮੈਂ ਗਰੇਵਾਲ ਸਾਹਿਬ ਕੋਲ ਆਪਣੀ ਗਰਦਨ ਲੈ ਕੇ ਚਲੇ ਜਾਊਂਗਾ, ਮੇਰੀ ਗਰਦਨ ਵੱਢ ਦੇਣ। ਉਦੋਂ ਤੁਸੀਂ ਕਿੱਥੇ ਸੀ? ਝਾੜੂ ਵਾਲਿਆਂ ਨੂੰ ਪੁੱਛਿਆ, ਜਦੋਂ ਸਾਡੇ ਮੁੰਡੇ ਤੇ ਗੋਲੀ ਮਾਰੀ ਗਈ Punjab ਚ ਆ ਕੇ, ਉਦੋਂ ਕਿੱਥੇ ਸੀ? ਜਦੋਂ ਸਾਡੇ 40 ਟਰੈਕਟਰ ਤੋੜਤੇ ਖਨੌਰੀ। 13 ਫਰਵਰੀ ਨੂੰ ਅਸੀਂ ਜਾਣਾ ਹੋਵੇ, 8 ਫਰਵਰੀ ਨੂੰ ਤੁਸੀਂ ਰੋਡ ਬੰਦ ਕਰ ਦੋ, ਇਹ ਕਿਹੜਾ ਸੰਵਿਧਾਨ ਕਹਿੰਦਾ ਜੀ? ਮੈਨੂੰ ਇਹ ਦੱਸੋ।
ਉਹਨਾਂ ਨੂੰ ਹਰਿਆਣਾ ਸਰਕਾਰ ਨੂੰ ਪੁੱਛੋ ਨਾ ਜੀ,
ਨਹੀਂ, ਹਰਿਆਣਾ ਸਰਕਾਰ ਮੈਂ ਇਹੀ ਪੁੱਛਦਾ ਕਿਹਦੀ ਹੈ ਜੀ? ਇਹਦਾ ਮਤਲਬ ਫਿਰ ਪਿੰਡਾਂ 'ਚ ਤੁਹਾਨੂੰ ਵੜਨ ਨਾ ਦਈਏ।
ਸ਼ਾਂਤਮਈ ਤਰੀਕੇ ਨਾਲ। ਹਾਂ, ਡਟ ਕੇ ਕਰੋ ਵਿਰੋਧ।
ਇਹ ਗੱਲ ਕਲੀਅਰ ਹੋ ਗਈ ਨਾ ਜੀ। ਹੁਣ ਅੱਜ ਗਰੇਵਾਲ ਨੇ ਠੋਕ ਕੇ ਕਹਿਤਾ ਕਿ ਪਿੰਡਾਂ 'ਚ ਸਾਨੂੰ ਨਾ ਵੜਨ ਦਿਓ। ਭਾਈ ਲੋਕੋ, ਹੁਣ ਜੇ ਤੁਹਾਡੀ ਅਣਖ ਜ਼ਮੀਰ ਜਾਗਦੀ ਹੈ ਤਾਂ ਹੁਣ ਗਰੇਵਾਲ ਸਾਡੇ ਜਿਹੜੇ ਪਿੰਡ ਜਾਣਗੇ, ਤੁਸੀਂ ਆਪ ਦੇਖ ਲਿਓ ਇਹਨਾਂ ਨਾਲ,
ਇਹ ਆਪ ਹੀ।
ਜਿੱਥੇ ਜਾਣਗੇ ਉੱਥੇ ਸਾਹਮਣੇ ਹੋਵਾਂਗੇ, ਸਾਡੇ ਜਵਾਬ ਦੇਣ।
ਬਾਈ ਤੁਸੀਂ ਬਾਕੀ ਪਾਰਟੀਆਂ ਬਾਰੇ ਵੀ ਆਪਣਾ ਸਟੈਂਡ ਸਪਸ਼ਟ ਕਰੋ, ਕਿਉਂਕਿ ਇਹਨਾਂ ਨੇ ਕਿਹਾ ਜਿੰਨੇ ਵੀ ਤੁਸੀਂ ਲੋਕ ਹੋ ਰਾਜਨੀਤਿਕ, ਤੁਸੀਂ bhagwant mann ਬਾਰੇ ਕਹਿ ਦਿੱਤਾ, ਫਿਰ ਅਕਾਲੀ ਦਲ ਤੇ ਕਾਂਗਰਸ ਬਾਰੇ ਕੀ ਕਹਿੰਦੇ ਹੋ ਤੁਸੀਂ?
ਬਿਲਕੁਲ ਕਰਾਂਗੇ ਜੀ। ਅਕਾਲੀ ਦਲ ਸਾਡੇ ਸਕੇ ਨਹੀਂ ਲੱਗਦੇ, ਕਾਂਗਰਸ ਸਾਡੀ ਸਕੇ ਨਹੀਂ ਲੱਗਦੀ, ਸਾਡਾ ਸਕਾ ਉਹ ਹੈ ਜਿਹੜਾ Punjab ਪੰਜਾਬੀਅਤ ਸਾਡੀ ਗੱਲ ਕਰੂਗਾ। ਹੁਣ ਬਾਦਲਾਂ ਦੀ ਗੱਲ ਕਰਦੇ, ਬਾਦਲਾਂ ਨੂੰ ਅਸੀਂ ਸਵਾਲ ਪੁੱਛਾਂਗੇ ਵੀ ਕਿਵੇਂ ਤੁਹਾਡਾ ਰਾਜ ਹੋਵੇ, ਪਿੰਡ ਪਿੰਡ ਪਿੰਡਾਂ ਦੇ ਵਿੱਚ ਪੋਸਟਰ ਲੱਗ ਜਾਣ ਬਰਗਾੜੀ ਜਾ ਕੇ ਵੀ ਤੁਹਾਡਾ ਗੁਰੂ ਸਾਡੇ ਕੋਲ ਹੈ। ਉਸ ਟਾਈਮ ਹੋਮ ਮਿਨਿਸਟਰ ਕੌਣ ਸੀ? ਸੁਖਬੀਰ ਬਾਦਲ। ਉਹ ਸੁੱਤਾ ਪਿਆ ਸੀ। ਫਰਵਰੀ ਨੂੰ ਸੜਕ ਦੇ ਵਿੱਚ ਬੜ ਬੜੀਆਂ ਕੰਧਾਂ ਕਰ ਦੋ, ਕਿੱਲਾਂ ਗੱਡ ਦੋ।
ਇਹ ਕਿਹਨੇ ਕੀਤੀਆਂ?
ਤੁਸੀਂ ਤੁਹਾਡੀ ਸਰਕਾਰ ਨੇ ਕਰੀਆਂ, ਹੋਰ ਕਿਹਨੇ ਕਰੀਆਂ?
ਹਰਿਆਣਾ ਤੇ Punjab ਸਰਕਾਰ।
ਨਹੀਂ, ਹਰਿਆਣਾ ਸਰਕਾਰ ਕਿਹਦੀ ਹੈ? ਹਰਿਆਣਾ ਸਰਕਾਰ, ਗਰੇਵਾਲ ਸਾਹਿਬ ਪਹਿਲਾਂ ਮੈਨੂੰ ਇਹ ਦੱਸੋ ਵੀ ਹਰਿਆਣਾ ਸਰਕਾਰ ਕਿਹਦੀ ਹੈ?
ਹਰਿਆਣਾ ਦਾ ਮੁੱਖ ਮੰਤਰੀ ਦੱਸੋ,
ਕਿਹਦਾ ਹੈ? ਕਾਂਗਰਸ ਦਾ, ਆਪ ਦਾ?
BJP ਦਾ।
ਫੇਰ
ਤੇ ਉਹਦੇ 'ਚ ਫਿਰ ਕੀ ਕਰਨਾ?
ਨਹੀਂ, ਉਹ ਕਿਉਂ ਕਿੱਲਾ ਕਿਹੜਾ ਸੰਵਿਧਾਨ ਕਹਿੰਦੇ?
ਜਿਹੜੇ
ਅਸੀਂ ਅੱਜ ਤੁਹਾਡੇ ਸਾਹਮਣੇ ਉਰੇ ਕਿੱਲਾ ਕੱਢ ਦਈਏ, ਫਿਰ ਕਿਸ ਤਰ੍ਹਾਂ ਰਹੂਗਾ? ਅਸੀਂ ਤੁਹਾਡੇ ਪਿੰਡਾਂ ਦੇ ਵਿੱਚ ਵੜਦਿਆਂ ਦੇ ਤੁਹਾਡੇ ਪਰ, ਨਹੀਂ ਨਹੀਂ ਸਰ, ਮੇਰੀ ਗੱਲ ਸੁਣੋ, ਤੁਹਾਡੇ ਉੱਪਰ ਗੱਡੀ ਚੜਾ ਦਈਏ, ਜਿਵੇਂ ਸਾਡੇ ਪਰ ਲਖੀਮਪੁਰ ਖੀਰੀ ਚੜਾਈ ਗਈ, ਕਿਵੇਂ ਰਹੂਗਾ?
ਤੁਸੀਂ ਕਰਦੇ ਹੀ ਹੋ, ਕਰਦੇ ਹੀ ਹੋ, ਕਰਦੇ ਹੀ ਹੋ। ਅਰੇ ਭਾਈ ਮੇਰੀ ਗੱਲ ਸੁਣ, ਇੱਕ ਮਿੰਟ ਸੁਣ ਲੈ, ਇੱਕ ਮਿੰਟ ਸੁਣ।
ਇਹ ਕਿਹੜਾ ਸੰਵਿਧਾਨ ਕਹਿੰਦਾ ਵੀ?
ਹਰ ਗੱਲ 'ਚ ਸਿਆਣਪ ਨਾਲ ਗੱਲ ਕਰੋ, ਗੱਲ ਸੁਣੋ।
ਸਿਆਣਪ ਨਾਲ ਕਰ ਰਹੇ ਜੀ, ਇਸੀ ਕਰਕੇ ਮੈਂ ਇਕੱਲਾ ਆਇਆ ਜੀ, ਕਿਉਂਕਿ ਜੇ ਇਕੱਠ ਹੁੰਦਾ ਨਾ ਫਿਰ ਰੌਲਾ ਹੂ ਹੂ ਹੋ ਜਾਂਦੀ, ਫਿਰ ਤੁਸੀਂ ਸਾਨੂੰ ਗੁੰਡੇ ਕਹਿ ਦਿੰਦੇ, ਸਾਨੂੰ ਖਾਲਿਸਤਾਨੀ ਕਹਿ ਦਿੰਦੇ।
ਮੈਂ ਨਹੀਂ ਨਹੀਂ, ਬਿਲਕੁਲ ਕਹਿੰਦੇ ਆ, ਬਿਲਕੁਲ।
ਇਹ ਤੁਹਾਡੀ ਉਹ ਵਰਡਿੰਗ ਹੈ,
ਜਦੋਂ ਤੁਸੀਂ ਸਾਡੇ ਤੇ ਹਮਲੇ ਕਰੋਗੇ, ਸਭ ਕੁਝ ਕਰਾਂਗੇ, ਠੀਕ ਹੈ।
ਠੀਕ ਹੈ ਜੀ। ਫਿਰ ਤੁਸੀਂ ਸਾਡੇ ਤੇ ਗੱਡੀ ਚੜਾਈ ਗਈ।
ਤੁਸੀਂ ਵੀ ਤਾਂ ਸਾਡੇ ਹੀ ਆ ਜੀ, ਤੁਸੀਂ ਕਿਹੜਾ ਕਿਸੇ ਬਾਹਰ ਆ,
ਜਨਾਬ ਇੱਕ ਮਿੰਟ, ਜਨਾਬ ਇੱਕ ਮਿੰਟ,
ਮੇਰੀ ਗੱਲ
ਤੁਸੀਂ ਸਾਡੇ ਹੀ ਆ।
ਤੁਸੀਂ ਜੇ ਸਾਡੇ ਹੁੰਦੇ ਤਾਂ ਜਿਹੜੇ ਕਿੱਲਾਂ ਗੱਡੀਆਂ ਸ਼ੁਭ ਕਰਨ ਸਾਡਾ ਸ਼ਹੀਦ ਕਰਿਆ ਸਿੱਧੀ ਗੋਲੀ ਮਾਰ ਕੇ, ਤਾਂ ਸਾਡੇ ਕੋਲ ਆਉਂਦੇ। ਚਾਰ ਕਿੰਨੇ ਮੁੰਡੇ ਦੇ ਅੱਖਾਂ ਗਈਆਂ ਜੀ, ਤੁਹਾਨੂੰ ਪਤਾ?
ਕਿੱਥੇ ਆਉਂਦੇ ਤੁਸੀਂ? ਆਉਣ ਦਿੰਦੇ ਹੋ?
ਆਹੋ, ਮੈਂ ਲੈ ਕੇ ਚੱਲਦਾ ਜੀ ਤੁਹਾਨੂੰ, ਜੇ ਤੁਹਾਨੂੰ ਕੋਈ ਹੱਥ ਲਾ ਦੇਵੇ ਮੇਰੀ ਜ਼ਿੰਮੇਵਾਰੀ ਹੈ ਗਰੇਵਾਲ ਸਾਹਿਬ, ਪਰ ਸਾਡੇ ਹੱਕ 'ਚ ਬਿਆਨ ਦਿਓ। ਤੁਸੀਂ ਇਹ ਦੱਸੋ, ਅਸੀਂ ਇਸ ਦੇਸ਼ ਦੇ ਵਾਸੀ ਹੈਗੇ ਜਾਂ ਨਹੀਂ?
ਇਹ ਤਾਂ ਤੁਸੀਂ ਖੁਦ ਹੀ ਮੁਲਕ ਤੋੜਨ ਵਾਲੀ ਗੱਲ ਕਰੀ ਜਾਂਦੇ ਹੋ।
ਨਹੀਂ, ਤੁਸੀਂ ਕਹਿੰਦੇ ਨਾ ਜੀ,
ਦੇਸ਼ ਦੇ ਵਾਸੀ ਨਾ ਹੋਵੋ ਤਾਂ ਸਾਨੂੰ ਜਗ੍ਹਾ ਜਗ੍ਹਾ ਘੇਰ ਲਓ। ਦੇਸ਼ ਦੇ ਵਾਸੀ ਹੋ ਤਾਂ ਹੀ ਘੇਰ ਰਹੇ ਹੋ।
ਨਹੀਂ ਤੁਸੀਂ ਸਰ ਮੇਰੀ ਗੱਲ ਸੁਣੋ, ਜਿਹੜੇ ਤੁਸੀਂ ਕੰਧਾਂ ਕਰਤੀਆਂ ਜੀ, ਫਿਰ ਉਹ ਜਿਹੜੀਆਂ ਤੁਹਾਡੀ ਸਰਕਾਰ ਨੇ,
ਕੰਧਾਂ ਅਸੀਂ ਨਹੀਂ ਕੀਤੀਆਂ ਭਾਈ, ਉਹ ਸਰਕਾਰ ਦਾ ਕੰਮ ਹੁੰਦਾ, ਸਾਡਾ ਕੰਮ ਨਹੀਂ ਹੈ।
ਨਹੀਂ ਫਿਰ ਤੁਸੀਂ ਕੌਣ ਹੈ ਜੀ?
ਲਓ ਦੱਸੋ, ਅਸੀਂ BJP ਦੇ ਹਾਂ,
ਜਿਹੜੀਆਂ ਹੁਣ ਤੁਸੀਂ ਵੋਟਾਂ ਮੰਗਣੀਆਂ ਆਉਨੇ ਆ, ਜਿਹੜੇ ਤੁਸੀਂ ਵੋਟਾਂ ਮੰਗਣ ਆ ਰਹੇ ਆ ਜੀ ਪਿੰਡ ਪਿੰਡ, ਸਰਕਾਰ ਬਣਾਉਣ ਵਾਸਤੇ ਹੀ ਆ ਰਹੇ।
ਬਿਲਕੁਲ ਸਰਕਾਰ ਬਣਾਉਣ ਵਾਸਤੇ ਆ ਰਹੇ ਹਾਂ।
ਫਿਰ ਸਰਕਾਰ ਤੁਹਾਡੀ ਰਹੀ ਹੈ। ਸੁਣੋ ਸਰ, ਜਦੋਂ ਕਾਨੂੰਨ ਰੱਦ ਹੋਏ, ਤੁਸੀਂ ਤਾਂ ਪਹਿਲਾਂ ਕਹਿੰਦੇ ਕਾਨੂੰਨ ਰੱਦ ਨਹੀਂ ਹੋਣੇ, ਤੁਹਾਡੀ ਵਰਡਿੰਗ ਤੀ ਜੇ ਵੀ ਕਾਨੂੰਨ ਨਹੀਂ ਰੱਦ ਹੋਣੇ, ਚਲੋ ਅਸੀਂ ਕਰਾ ਲਏ, ਜ਼ੋਰ ਜ਼ਬਰਦਸਤੀ ਕਰਾ ਲਏ, ਜਿਵੇਂ ਮਰਜ਼ੀ ਕਰਾ ਲਏ।
ਮੋਦੀ ਜੀ ਨੂੰ ਅਸੀਂ ਪ੍ਰਧਾਨ ਮੰਤਰੀ ਬਣਾਉਣਾ, ਬਿਲਕੁਲ ਬਣਾਉਣਾ। ਠੀਕ ਹੈ, ਪਰ ਉਹਦੇ 'ਚ ਤੁਸੀਂ ਕਦੇ ਕੋਈ ਕਾਨੂੰਨ ਤੇ ਬਹਿਸ ਕਰਨੀ ਹੋਵੇ,
ਦੂਜੀ ਗੱਲ, 2 ਸਾਲ, ਸੁਣੋ ਸੁਣੋ ਸਰ, 2 ਸਾਲ ਸਰ, 2 ਸਾਲ ਅਸੀਂ ਘਰਾਂ ਬੈਠੇ ਰਹੇ।
ਮੈਨੂੰ ਉਹਦੀ ਜਾਣਕਾਰੀ ਹੈ।
ਸਾਡੇ ਲਖੀਮਪੁਰ
ਮੈਂ ਅੱਜ ਵੀ ਕਹਿਣਾ ਉਹ ਕਾਨੂੰਨ
ਬਾਈ ਜੀ, ਤੁਸੀਂ ਵੈਸੇ ਕਿਸਾਨ ਹੋ ਕਿ ਕਿਸੇ ਪਾਰਟੀ ਨਾਲ? ਕਿਉਂਕਿ ਗਰੇਵਾਲ ਸਾਹਿਬ ਦਾ ਮੈਂ ਇੰਟਰਵਿਊ ਕੀਤਾ, ਉਹਨਾਂ ਨੇ ਗੱਲ ਕੀਤੀ ਵੀ ਤੁਸੀਂ ਜਥੇਬੰਦੀਆਂ ਕੁਝ ਰਾਜਨੀਤਿਕ ਲੋਕਾਂ ਦੇ ਧੱਕੇ ਚੜੀਆਂ ਹੋਈਆਂ, ਤੁਸੀਂ ਉਹਨਾਂ ਚੋਂ?
ਸਰ, ਅਸੀਂ ਹਰ ਇੱਕ ਪਾਰਟੀ, ਜਿਸ ਦਿਨ ਸਾਡਾ ਕਿਸੇ ਰਾਜਨੀਤਿਕ ਪਾਰਟੀ ਗੱਲ ਹੋ ਗਿਆ, ਮੈਂ ਗਰੇਵਾਲ ਸਾਹਿਬ ਕੋਲ ਆਪਣੀ ਗਰਦਨ ਲੈ ਕੇ ਚਲੇ ਜਾਊਂਗਾ, ਮੇਰੀ ਗਰਦਨ ਵੱਢ ਦੇਣ। ਜਿਸ ਦਿਨ ਮੇਰਾ ਕਿਸੇ ਵੀ ਪਾਰਟੀ ਨਾਲ ਦਵਾ ਦਿਖਾ ਦੇਣ। ਮੈਂ ਝਾੜੂ ਨੂੰ ਵੀ ਸਵਾਲ ਕੀਤਾ ਵੀ ਸਾਡੇ Punjab ਦੇ ਵਿੱਚ ਆ ਕੇ ਕੰਧਾਂ ਹੋ ਗਈਆਂ, ਤੁਸੀਂ ਕਿੱਥੇ ਸੁੱਤੇ ਪਏ ਐ? ਇਹ ਐਮਐਲਏ ਸਾਹਿਬ ਨੂੰ, ਇਹਨੂੰ ਅਮਰ ਅਰੋੜਾ ਜੀ ਨੂੰ ਵੀ ਮੈਂ ਸਵਾਲ ਕਰਿਆ, ਮੈਨੂੰ ਮਿਲ ਗਏ ਸੀ। ਮੈਂ ਤੁਸੀਂ ਉਸ ਟਾਈਮ ਕਿੱਥੇ ਸੀ ਜਦੋਂ ਸਾਡੇ Punjab 'ਚ BJP ਆ ਕੇ ਵੜ ਗਈ? ਉਦੋਂ ਤੁਸੀਂ ਕਿੱਥੇ ਸੀ? ਝਾੜੂ ਵਾਲਿਆਂ ਨੂੰ ਪੁੱਛਿਆ, ਜਦੋਂ ਸਾਡੇ ਮੁੰਡੇ ਤੇ ਗੋਲੀ ਮਾਰੀ ਗਈ Punjab 'ਚ ਆ ਕੇ, ਉਦੋਂ ਕਿੱਥੇ ਸੀ ਜਦੋਂ ਸਾਡੇ 40 ਟਰੈਕਟਰ ਤੋੜਤੇ ਖਨੌਰੀ? ਹੁਣ ਤੁਸੀਂ ਦੱਸੋ ਜੀ, ਅੱਜ ਮੈਂ ਤੁਹਾਡੀ ਗੱਡੀ ਨੂੰ ਭੰਨ ਦੇਵਾਂ, ਮੈਂ ਕਿਆ ਹੋਇਆ ਜੀ? ਉਧਰ ਪੁੱਛੋ ਜੀ ਸਰ।
ਭੰਨ ਦਿਓ ਭਰਾ, ਖੜੀ ਕੀਤੀ ਹੋਈ ਹੈ ਮੈਂ ਤਾਂ
ਨਹੀਂ ਫਿਰ ਮੈਂ ਕਿਆ ਹੋਇਆ ਜੀ? ਨਹੀਂ ਨਹੀਂ ਸਰ, ਮੈਂ ਕਿਆ ਹੋਇਆ ਫਿਰ? ਮੈਂ ਗੁੰਡਾ ਹੋਇਆ ਨਾ, ਮੈਂ ਗੁੰਡਾ ਹੋਇਆ ਨਾ।
ਬਈ। ਹਾਂ ਬਿਲਕੁਲ, ਹਾਂ ਹਾਂ ਹਾਂ।
ਸਾਡੇ
ਨਹੀਂ, ਉੱਥੇ ਕਿਸੇ ਕੋਈ BJP ਵਾਲਾ ਸੀਗਾ ਉੱਥੇ? ਇਹ ਦੱਸੋ, ਉਸ ਕੰਮ 'ਚ ਕੋਈ ਤਾਂ ਦੱਸੋ ਹੈ।
ਨਹੀਂ, ਜਦੋਂ ਸਰਕਾਰ ਤੁਹਾਡੀ ਹੈ, ਉਹ ਕੌਣ ਹੋਏਗੀ ਫਿਰ?
ਸਰਕਾਰ ਤਾਂ ਬਈ ਉਹਨਾਂ ਦਾ ਕੰਮ ਆ ਆਪਣਾ ਲਾਅ ਐਂਡ ਆਰਡਰ ਮੇਨਟੇਨ ਕਰਨਾ, ਸਾਡਾ ਕੰਮ ਨਹੀਂ ਹੈ।
ਹੁਣ ਤੁਸੀਂ ਨਹੀਂ ਫਿਰ ਅੰਦਰ ਆ ਕੇ ਗੱਡੀ ਟਰੈਕਟਰ ਭੰਨ ਜਾਵੇ।
ਮੈਂ ਕਦੋਂ ਕਹਿੰਦਾ ਚੰਗੀ ਗੱਲ ਹੈ?
13 ਫਰਵਰੀ ਨੂੰ ਅਸੀਂ ਜਾਣਾ ਹੋਵੇ, 8 ਫਰਵਰੀ ਨੂੰ ਤੁਸੀਂ ਰੋਡ ਬੰਦ ਕਰ ਦੋ, ਇਹ ਕਿਹੜਾ ਸੰਵਿਧਾਨ ਕਹਿੰਦਾ ਜੀ? ਮੈਨੂੰ ਇਹ ਦੱਸੋ।
ਉਹ ਤਾਂ ਉਹਨਾਂ ਨੂੰ ਹਰਿਆਣਾ ਸਰਕਾਰ ਨੂੰ ਪੁੱਛੋ ਨਾ ਜੀ।
ਨਹੀਂ, ਹਰਿਆਣਾ ਸਰਕਾਰ ਮੈਂ ਇਹੀ ਪੁੱਛਦਾ ਕਿਹਦੀ ਹੈ ਜੀ?
ਹਰਿਆਣਾ ਸਰਕਾਰ ਕੋਈ ਮੈਂ ਥੋੜਾ ਚਲਾਉਣਾ ਯਾਰ।
ਹੁਣ ਅੱਜ ਤੁਸੀਂ BJP ਵਾਸਤੇ ਵੋਟਾਂ ਮੰਗਣ ਨੂੰ ਹੀ ਜਾਣਾ ਪਿੰਡ ਪਿੰਡ, BJP ਵਾਸਤੇ ਹੀ ਜਾਣਾ ਨਹੀਂ। ਫਿਰ ਜੇ BJP ਦੀ ਸਰਕਾਰ ਬਣਾ ਦਿਓ, ਸੁਣੋ ਇੱਕ ਮਿੰਟ ਜੀ, ਜੇ BJP ਦੀ ਅਸੀਂ ਸਰਕਾਰ ਬਣਾ ਦਿਓ, ਅਸੀਂ ਚਲੋ ਤੁਹਾਨੂੰ ਵੋਟਾਂ ਪਾਤੀਆਂ, ਫਿਰ ਅਸੀਂ ਤੁਹਾਡੇ ਤੋਂ ਕਿਆਸ ਭਾਲਦੇ ਵੀ ਸਾਡੇ ਕੋਲੇ ਕੁਝ ਹੋਊਗਾ ਨਹੀਂ।
ਤੇ ਤੁਸੀਂ ਡਟ ਕੇ ਵਿਰੋਧ ਕਰੋ, ਅਸੀਂ ਕਦੋਂ ਕਹਿੰਦੇ ਨਾ ਕਰੋ, ਸਾਡਾ ਸ਼ਾਂਤਮਈ ਤਰੀਕੇ ਨਾਲ।
ਇਹਦਾ ਮਤਲਬ ਫਿਰ ਪਿੰਡਾਂ 'ਚ ਤੁਹਾਨੂੰ ਵੜਨ ਨਾ ਦਈਏ।
ਹਾਂ, ਡਟ ਕੇ ਕਰੋ ਵਿਰੋਧ।
ਇਹ ਗੱਲ ਕਲੀਅਰ ਹੋ ਗਈ ਨਾ ਜੀ? ਠੀਕ ਹੈ ਜੀ। ਹੁਣ ਤੁਸੀਂ ਹਾਂਜੀ,
ਨਹੀਂ, ਪਤਾ ਕਿਆ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੇ ਕਾਨੂੰਨ ਤੁਹਾਡੇ ਵਾਸਤੇ ਆ, ਤੁਹਾਡੇ ਐਂਟੀ, ਮੈਂ ਵੀ ਕਿਸਾਨ ਆ ਜੀ ਇੱਕ। ਜੇ ਇੱਕ ਮਿੰਟ, ਅਸੀਂ ਕਿਸਾਨ ਆ ਬਾਈ ਜੀ, ਇਹ ਗੱਲ ਨਹੀਂ, ਮੈਂ ਕਿਸਾਨ ਆ ਜੀ।
ਜੇ ਬਾਈ ਜੀ ਤੁਸੀਂ ਕਿਸਾਨ ਹੁੰਦੇ ਤਾਂ, ਜੇ ਤੁਸੀਂ ਕਿਸਾਨ ਹੁੰਦੇ ਤੁਸੀਂ ਇੱਕ ਪਾਰਟੀ ਵਰਕਰ ਹੋ।
ਨਹੀਂ, ਮੇਰੀ ਗੱਲ ਸੁਣ ਪਹਿਲਾਂ ਮੇਰੀ ਬਾਈ ਜੀ, ਪਹਿਲਾਂ ਮੇਰੀ ਗੱਲ ਸੁਣ, ਮੇਰੀ ਗੱਲ ਦਾ ਮੈਂ ਤੁਹਾਨੂੰ ਜਵਾਬ ਦੇਣ ਲੱਗਾ।
ਨਹੀਂ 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 ਨਹੀਂ, ਤੁਸੀਂ ਇੱਕ ਪਾਰਟੀ ਵਰਕਰ ਹੋ। ਜੇ ਸਰ ਤੁਸੀਂ ਕਿਸਾਨ ਹੁੰਦੇ ਤਾਂ ਤੁਹਾਨੂੰ ਇਹ ਪਤਾ, ਉਹ ਇੱਕ ਮਿੰਟ ਜੀ, ਜਿਹੜਾ ਸੁਣੋ, ਜਿਹੜੇ ਚਿਪ ਜਿਹੜੇ BJP ਨੇ Punjab ਸਰਕਾਰ ਪਰ ਥੋਪੇ ਵੇ ਵੀ ਚਿੱਪ ਵਾਲੇ ਮੀਟਰ ਲਾਓ, ਧੜਾ ਧੜ ਲੱਗ ਰਹੇ ਆ ਜੀ, ਅਸੀਂ ਵਿਰੋਧ ਕਰ ਰਹੇ ਹਾਂ।
ਪਹਿਲਾਂ ਮੇਰੀ ਗੱਲ ਦਾ ਜਵਾਬ ਲਓ, ਮੈਂ ਗੱਲ ਕਰਨ ਲੱਗਾ, ਪਹਿਲਾਂ ਮੇਰੀ ਗੱਲ ਦਾ ਜਵਾਬ ਲਓ ਤੁਸੀਂ। ਹਾਂ ਬਿਲਕੁਲ ਬਿਲਕੁਲ। ਮੈਂ ਗੱਲ ਕਿਆ ਕਹਿਣੀ ਚਾਹੁੰਦਾ, ਮੇਰੀ ਗੱਲ ਸੁਣੋ।
ਝਾੜੂ ਸਰਕਾਰ ਨਹੀਂ ਨਹੀਂ, ਉੱਥੇ ਹੀ ਆ ਜਾਓ, ਪਰ ਤੁਸੀਂ ਉਸ ਤੇ ਕਿਉਂ ਨਹੀਂ ਬੋਲਦੇ ਜੀ?
Punjab 'ਚ ਵੀ ਮੀਟਰ ਅਸੀਂ ਲਾਉਂਦੇ ਆ, bhagwant mann ਨੂੰ ਨਹੀਂ ਕਹਿੰਦੇ,
ਮੈਂ ਗੱਲ ਇਹ ਕਹਿਣੀ ਚਾਹੁੰਦਾ ਵੀ ਜੇ ਤੁਹਾਡੇ ਨਾਲ ਨੁਕਸਾਨ ਹੋਊਗਾ, ਸਾਡੇ ਨਾਲ ਵੀ ਉਹੀ ਹੋਣਾ।
ਮਾਨ ਸਾਹਿਬ ਨੂੰ ਇਹ ਕਹਿ ਰਹੇ ਆ ਜੀ,
bhagwant mann ਸਭ ਸੱਚ ਬੋਲਦਾ।
bhagwant mann ਬਿਲਕੁਲ ਸੱਚ ਨਹੀਂ ਬੋਲਦਾ ਜੀ। ਜਿੰਨੇ ਜੁਮਲੇ ਮਾਰ ਕੇ bhagwant mann ਨੇ ਸਰਕਾਰ ਬਣਾਈ, ਉਹ ਅੱਜ ਲੋਕਾਂ ਦੇ ਸਾਹਮਣੇ ਹੈ।
ਸਰਕਾਰ ਭਰਾ ਜੀ, ਮੀਟਰ ਅਸੀਂ ਲਾਤੇ।
ਮੀਟਰ ਸੈਂਟਰ ਸਰਕਾਰ ਨੇ Punjab ਸਰਕਾਰ ਦੇ ਗਲ 'ਚ ਅੰਗੂਠਾ ਦਿੱਤਾ ਵਾ।
ਪਤਾ ਕਿਆ, ਜੋ ਤੁਹਾਨੂੰ ਕਾਨੂੰਨ ਵਾਲੇ ਉਹ ਸਾਡੇ, ਅਸੀਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਚੱਲਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਬਿਲਕੁਲ ਨਹੀਂ, ਜੇ ਤੁਸੀਂ ਸਾਡੇ ਨਾਲ ਹੁੰਦੇ, ਪਾਰਟੀ ਵਰਕਰ ਨਾ ਹੁੰਦੇ ਤਾਂ ਤੁਸੀਂ ਬਾਰਡਰਾਂ ਤੇ ਬੈਠੇ ਹੁੰਦੇ।
ਅਸੀਂ ਇੱਕ ਵਰਕਰ ਹੈ, ਪਰ ਅਸੀਂ ਪਾਰਟੀ ਵਰਕਰ ਹੈ।
ਸਾਡਾ ਬੇੜਾ ਸਰ ਹਜਾ ਜਵਾਬ ਰਹੇ ਨੇ ਜੀ ਸਾਡੇ, ਸਰ ਜਵਾਬ ਰਹੇ ਨੇ ਆ ਜੀ ਸਾਡੇ।
ਉਹ ਜਵਾਬ ਤਾਂ ਦੇ ਜੋ ਹੁਣ।
ਹੁਣ ਅੱਜ ਗਰੇਵਾਲ ਨੇ ਠੋਕ ਕੇ ਕਹਿਤਾ ਕਿ ਪਿੰਡਾਂ 'ਚ ਸਾਨੂੰ ਨਾ ਵੜਨ ਦਿਓ। ਭਾਈ ਲੋਕੋ, ਹੁਣ ਜੇ ਤੁਹਾਡੀ ਅਣਖ ਜ਼ਮੀਰ ਜਾਗਦੀ ਹੈ ਤਾਂ ਹੁਣ ਗਰੇਵਾਲ ਸਾਡੇ ਜਿਹੜੇ ਪਿੰਡ ਜਾਣਗੇ, ਤੁਸੀਂ ਆਪ ਦੇਖ ਲਿਓ ਇਹਨਾਂ ਨਾਲ।
ਇਹ ਆਪ ਹੀ ਸ਼ਰਮ ਕਰਨ ਨਾ ਜਾਣ,
ਆਪਣੇ ਆਪ ਕਿਹਾ ਉਹਨਾਂ ਨੇ,
ਇਹ ਕਹਿੰਦੇ ਮੈਂ ਜਾਣਾ।
ਇਹ ਆਪ ਹੀ ਸ਼ਰਮ ਕਰਨ ਨਾ ਜਾਣ, ਉਹ ਆਪ ਹੀ ਸ਼ਰਮ ਕਰਨ ਨਾ ਜਾਇਓ, ਹਰਾਮਜ਼ਾਦਿਓ।
ਕਿਹਾ ਕਿ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਪਰ ਸਾਡੀਆਂ ਜ਼ਮੀਰਾਂ ਮਰ ਗਈਆਂ ਸਾਡੇ ਪਿੰਡ ਵਾਲਿਆਂ ਦੀਆਂ ਵੀ।
ਇਹ ਹੁਣ ਕਿਉਂ ਕਿਹੜੇ ਮੂੰਹ ਨਾਲ ਜਾਊਗਾ ਉੱਥੇ?
ਸੋ ਗਰੇਵਾਲ ਸਾਹਿਬ ਦੀ ਗੱਡੀ ਲੰਘ ਚੁੱਕੀ ਹੈ। ਜਵਾਬ ਜਿਹੜੇ ਮੰਗਣ ਆਏ ਸੀਗੇ, ਕੁਛ ਜਵਾਬ ਦੇ ਦਿੱਤੇ ਆ, ਪਰ ਕਹਿੰਦੇ ਹਾਂਜੀ
ਨਹੀਂ, ਕੋਈ ਜਵਾਬ ਨਹੀਂ ਦਿੱਤਾ ਜੀ, ਬਿਲਕੁਲ ਕੋਈ ਜਵਾਬ ਨਹੀਂ ਦਿੱਤਾ। ਕਹਿੰਦਾ ਬਿਲਕੁਲ ਕੋਈ ਜਵਾਬ ਨਹੀਂ।
ਜਵਾਬ ਹੀ ਦੇ ਦਿੱਤਾ। ਨਹੀਂ, ਜਵਾਬ ਹੀ ਦੇ ਦਿੱਤਾ, ਜਵਾਬ ਨਹੀਂ ਦਿੱਤੇ, ਜਵਾਬ ਹੀ ਦੇ ਦਿੱਤਾ।
ਕਹਿੰਦਾ ਹਰਿਆਣੇ ਵਿੱਚ ਜਵਾਬ ਦੇਤਾ। ਕਹਿੰਦਾ ਹਰਿਆਣੇ ਦੇ ਵਿੱਚ ਮੁੱਖ ਮੰਤਰੀ ਨੂੰ ਪੁੱਛੋ। ਮੈਂ ਉਹ ਕਿਹਦਾ ਏ? ਕਹਿੰਦਾ ਉਹ ਹਰਿਆਣੇ ਦੀ ਸਟੇਟ ਅਲੱਗ ਹੈ। ਲੋ, ਮੈਂ ਸਰਕਾਰ ਕਿਹਦੀ ਹਰਿਆਣੇ 'ਚ? BJP ਦੀ ਨਹੀਂ ਹੈਗੀ? ਹਰਿਆਣੇ 'ਚ BJP ਦੀ ਹੈ, ਸੈਂਟਰ 'ਚ BJP ਦੀ ਹੈ। ਤੁਹਾਡੇ BJP ਵਾਲੇ ਨੇ ਸਾਡੇ ਕਿੱਲਾਂ ਠੋਕਤੀਆਂ, ਸਾਡੇ ਮੁੰਡੇ ਮਾਰਤੇ, ਉਹ ਕੋਈ ਜਵਾਬ ਨਹੀਂ। ਜੇ ਕਹਿੰਦਾ ਮੈਂ ਉਹਨੂੰ ਪੁੱਛਿਆ, ਮੈਂ ਜੇ ਮੈਂ ਤੇਰੀ ਗੱਡੀ ਭੰਨ ਦੇਵਾਂ, ਮੈਂ ਗੁੰਡਾ ਹੋਇਆ ਨਾ? ਕਹਿੰਦਾ ਹਾਂ। ਮੈਂ ਤੁਸੀਂ ਸਾਡੇ ਟਰੈਕਟਰ ਤੋੜਤੇ, ਤੁਸੀਂ ਕਿਹਾ ਏ?
ਹੁਣ ਇਹ ਸਭ ਕੁਝ ਮਤਲਬ ਕਿ ਤੁਸੀਂ ਕੀ ਕਹਿੰਦੇ, ਕਿਉਂਕਿ ਮੈਂ ਹੁਣੇ ਗਰੇਵਾਲ ਸਾਹਿਬ ਦੀ ਇੰਟਰਵਿਊ ਕੀਤੀ ਹੈ, Harjeet Grewal ਦੀ, ਤਾਂ ਇਹਨਾਂ ਨੇ ਗੱਲ ਕੀਤੀ ਹੈ ਵੀ ਹੰਸਰਾਜ ਹੰਸ ਤਾਂ ਭੋਲਾ ਬੰਦਾ, ਉਹਦਾ ਕਰ ਲਿਆ।
ਹਾਂਜੀ,
ਸੰਗਰੂਰ ਤੇ ਮਾਲਵਾ ਬੈਲਟ ਜਿਹੜੀ ਹੈਗੀ, ਸੰਗਰੂਰ ਬਰਨਾਲੇ ਦੇ ਵਿੱਚ ਜ਼ਿਆਦਾ ਕਿਸਾਨ ਜਿਹੜੇ ਹੈਗੇ ਆ ਉਹ ਅਗਰੈਸਿਵ ਆ, ਹੈ ਵੀ ਆ। ਇਹ ਕਹਿੰਦੇ ਮੈਂ ਜਾਊਂਗਾ ਉੱਥੇ ਪ੍ਰਚਾਰ ਕਰਨ, ਰੋਕ ਕੇ ਦਿਖਾ ਦੇਵੇ ਹੁਣ ਕੋਈ।
ਘੇਰਾਂਗੇ ਜੀ, ਜਿੱਥੇ ਜਾਣਗੇ ਉੱਥੇ ਸਾਹਮਣੇ ਹੋਵਾਂਗੇ, ਸਾਡੇ ਜਵਾਬ ਦੇਣ, ਇਸ ਤਰ੍ਹਾਂ ਨਹੀਂ ਭੱਜਣ ਦਿੰਦੇ। ਅੱਜ ਅਸੀਂ ਤਾਂ ਦੋ ਚਾਰ ਆਏ ਤੇ ਕਿਉਂਕਿ ਸਾਨੂੰ ਕਦੇ ਗੁੰਡੇ ਦੱਸ ਦਿੰਦੇ, ਕਦੇ ਕੁਛ ਕਹਿ ਦਿੰਦੇ, ਤਾਂ ਅਸੀਂ ਪਲੈਨਿੰਗ ਬਣਾ ਕੇ ਵੀ ਦੋ ਜਾਣੇ ਵੀਰ ਆਉਣਗੇ, ਸਾਨੂੰ ਇਹ ਤਾਂ ਵੀ ਸਾਨੂੰ ਜਵਾਬ ਦੇਣਗੇ, ਪਰ ਨਹੀਂ, ਇਹ BJP ਕਾਰਪੋਰੇਟ ਘਰਾਣਿਆਂ ਦਾ ਏ। ਇਹ ਲੋਕ ਜਿੰਨੀ ਜਲਦੀ ਸਮਝਣ ਸਾਡੇ ਉਨਾ ਚੰਗਾ ਏ। ਹੁਣ ਚਿੱਪ ਵਾਲੇ ਮੀਟਰਾਂ ਦੀ ਗੱਲ ਕਰਦੇ ਤਾਂ ਕਹਿੰਦਾ
ਨਹੀਂ ਬਾਈ, ਤੁਸੀਂ ਬਾਕੀ ਪਾਰਟੀਆਂ ਬਾਰੇ ਵੀ ਆਪਣਾ ਸਟੈਂਡ ਸਪਸ਼ਟ ਕਰੋ, ਕਿਉਂਕਿ ਇਹਨਾਂ ਨੇ ਕਿਹਾ ਜਿੰਨੇ ਵੀ ਤੁਸੀਂ ਲੋਕ ਹੋ ਰਾਜਨੀਤਿਕ, ਤੁਸੀਂ bhagwant mann ਬਾਰੇ ਕਹਿ ਦਿੱਤਾ, ਫਿਰ ਅਕਾਲੀ ਦਲ ਤੇ ਕਾਂਗਰਸ ਬਾਰੇ ਕੀ ਕਹਿੰਦੇ ਹੋ ਤੁਸੀਂ?
ਬਿਲਕੁਲ ਕਰਾਂਗੇ ਜੀ। ਅਕਾਲੀ ਦਲ ਸਾਡੇ ਸਕੇ ਨਹੀਂ ਲੱਗਦੇ, ਕਾਂਗਰਸ ਸਾਡੀ ਸਕੇ ਨਹੀਂ ਲੱਗਦੀ। ਸਾਡਾ ਸਕਾ ਉਹ ਹੈ ਜਿਹੜਾ Punjab ਪੰਜਾਬੀਅਤ ਸਾਡੀ ਗੱਲ ਕਰੂਗਾ, ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰੂਗਾ। ਅਸੀਂ ਉਸ ਪਾਰਟੀ ਨੂੰ ਵੋਟ ਪਾਵਾਂਗੇ, ਉਹ ਕੋਈ ਵੀ ਹੋਵੇ। ਸਾਨੂੰ ਨਾਂ ਨਾਲ ਚਿਹਰੇ ਨਾਲ ਨਹੀਂ। ਹੁਣ ਬਾਦਲਾਂ ਦੀ ਗੱਲ ਕਰਦੇ, ਬਾਦਲਾਂ ਨੂੰ ਅਸੀਂ ਸਵਾਲ ਪੁੱਛਾਂਗੇ ਵੀ ਕਿਵੇਂ ਤੁਹਾਡਾ ਰਾਜ ਹੋਵੇ, ਪਿੰਡ ਪਿੰਡ ਪਿੰਡਾਂ ਦੇ ਵਿੱਚ ਪੋਸਟਰ ਲੱਗ ਜਾਣ ਬਰਗਾੜੀ ਜਾ ਕੇ ਵੀ ਤੁਹਾਡਾ ਗੁਰੂ ਸਾਡੇ ਕੋਲ ਹੈ। ਉਸ ਟਾਈਮ ਹੋਮ ਮਿਨਿਸਟਰ ਕੌਣ ਸੀ? ਸੁਖਬੀਰ ਬਾਦਲ। ਉਹ ਸੁੱਤਾ ਪਿਆ ਸੀ, ਉਹ ਕਿਉਂ ਨਹੀਂ ਉੱਥੇ ਗਿਆ? ਉਹਨੂੰ ਪੁੱਛਣਾ ਚਾਹੀਦਾ, ਦੇਖਣਾ ਚਾਹੀਦਾ ਸੀ। ਉਹ ਤਾਂ ਬਾਦਲ ਸਾਹਿਬ ਉਸ ਟਾਈਮ ਜੂੰਦੇ ਸੀ, ਕਹਿੰਦੇ ਮੈਨੂੰ ਕੀੜੀ ਫਿਰਦੀ ਦਿਖਦੀ ਹੈ, ਤੇ ਅੱਜ ਉਹ ਕੀੜੀ ਕਿੱਥੇ ਗਈ? ਉਸ ਟਾਈਮ ਉਹਨੂੰ ਸਵਾਲ ਪੁੱਛਾਂਗੇ ਅਸੀਂ। ਤੇ ਦੂਜਾ ਝਾੜੂ ਨੂੰ ਪੁੱਛਾਂਗੇ, 3 ਮੀਟਿੰਗਾਂ ਦੇ ਵਿੱਚ ਸਾਡੀ ਮੀਟਿੰਗ ਹੋਈ ਹੈ ਕਿ
ਇੱਧਰ ਆਇਆ ਸੀਗਾ ਇਹ।
ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ, ਪਰ ਫੇਰ ਲੱਗ ਰਹੇ ਹੈ। ਕੱਲੀ ਕੱਲੀ ਗੱਲ ਦਾ ਜਵਾਬ ਲਵਾਂਗੇ ਪਿੰਡਾਂ ਦੇ ਵਿੱਚ ਜਦੋਂ ਆਉਣਗੇ ਸਾਡੇ ਕੋਲ। ਅੱਜ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਥੇ ਆਏ ਆ, ਅਸੀਂ ਥੋੜਾ ਲੇਟ ਹੋ ਗਏ ਕਿਉਂਕਿ ਅਸੀਂ ਸ਼ੰਭੂ ਤੋਂ ਪਹੁੰਚੇ, ਠੀਕ ਹੈ। ਇਸੇ ਕਰਕੇ ਅਸੀਂ ਕਿਸੇ ਵੀਰ ਨੂੰ ਫੋਨ ਨਹੀਂ ਕਰਿਆ ਕਿ ਉਰੇ ਆਇਓ, ਇਕੱਲੇ ਆਏ ਸੀ ਕਿ ਇਕੱਲਿਆਂ ਨੂੰ ਜਵਾਬ ਦੇਣਗੇ, ਪਰ ਨਹੀਂ, ਜਵਾਬ ਦੇਣ ਦੇ ਇਹ ਲਾਇਕ ਨਹੀਂ ਹੈਗੇ। ਲੋਕਾਂ ਨੂੰ ਜਿੰਨੀ ਜਲਦੀ ਸਮਝ ਆ ਜਾਵੇ ਉਨੀ ਛੇਤੀ ਚੰਗਾ ਏ।
ਇਹ ਤਾਂ ਕਹਿੰਦੇ ਵਿਧਾਨ ਸਭਾ 2027 Punjab ਦੇ ਵਿੱਚ BJP ਆਉਣ ਵਾਲੀ ਹੈ ਜੀ।
ਉਹ ਤਾਂ ਵਕਤ ਦੱਸੂਗਾ ਜੀ, ਉਹ ਵਕਤ ਦੱਸੂਗਾ ਵੀ ਆਉਂਦੀ ਹੈ ਕਿ ਨਹੀਂ ਆਉਂਦੀ। ਇਹ ਤਾਂ ਪਿਛਲੀ ਵਾਰ ਵੀ ਕਹਿੰਦੇ ਸੀ ਐਂ ਕਰ ਦਾਂਗੇ, ਐਂ ਕਰ ਦਾਂਗੇ। ਗਰੇਵਾਲ ਸਾਹਿਬ ਮੰਨੇ ਨਾ ਕਾਨੂੰਨ ਨਹੀਂ ਰੱਦ ਹੋਣੇ, ਕਰਾਏ ਨਾ ਲੋਕਾਂ ਦੇ ਜਜ਼ਬੇ ਨੇ। ਇਹ ਸਾਹਮਣੇ ਤੁਹਾਡੇ ਸਵਾਲ ਪੁੱਛਿਆ ਵੀ ਤੁਸੀਂ ਤਾਂ ਕਹਿੰਦੇ ਕਾਨੂੰਨ ਵਾਪਸ ਨਹੀਂ ਹੋਣੇ, ਕਰਵਾਏ ਨਾ ਲੋਕਾਂ ਨੇ। ਇਹ ਕਹਿੰਦੇ ਨੇ ਵੀ ਹੁਣ ਇਹ ਨਹੀਂ ਹੋਣਾ, ਉਹ ਵੀ ਕਰਵਾ ਕੇ ਆਵਾਂਗੇ। ਹਾਂ, ਇਹਨਾਂ ਦੀ ਮਰਜ਼ੀ ਆ ਸਾਨੂੰ ਉੱਥੇ ਮਾਰ ਦੇਣ, ਗੋਲੀਆਂ ਮਾਰ ਦੇਣ, ਜਿਵੇਂ ਸਾਡਾ ਸ਼ੁਭਕਰਨ ਮਾਰਿਆ, ਸਾਡੇ ਟਰੈਕਟਰ ਹੋਰ ਭੰਨ ਦੇਣ, ਖੜੇ ਆ, ਡਟ ਕੇ ਵਿਰੋਧ ਕਰਾਂਗੇ BJP ਦਾ ਹੁਣ।
ਸੋ ਬਿਲਕੁਲ Kulwinder Singh Panjola ਸ਼ੇਰੇ Punjab ਜਥੇਬੰਦੀ ਦੇ ਵੱਲੋਂ ਤੇ ਨਾਲ ਉਹਨਾਂ ਦੇ ਸਰਬਜੀਤ ਸਿੰਘ ਪਹੁੰਚੇ ਸੀਗੇ Harjeet Grewal ਹੋਰਾਂ ਨੂੰ ਸਵਾਲ ਕਰਨ ਦੇ ਲਈ। ਜਵਾਬ ਜਿਹੜੇ ਹੈਗੇ ਆ ਆਪਣੇ ਤਰੀਕੇ ਦੇ ਨਾਲ ਗੱਲਬਾਤ ਉਹਨਾਂ ਨੇ ਕੀਤੀ ਹੈ, ਪਰ ਜਿਹੜੇ ਇਹਨਾਂ ਨੇ ਸਵਾਲਾਂ ਦੇ ਜਵਾਬ ਮੰਗੇ ਸੀ, ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਹੀ ਇੱਥੋਂ ਗੱਡੀ ਦੇ ਵਿੱਚ ਬੈਠ ਕੇ ਲੰਘ ਗਏ ਆ। ਪਰ ਇੱਕ ਚੈਲੰਜ ਉਹਨਾਂ ਨੇ ਇਹ ਵੀ ਕੀਤਾ ਵੀ ਬਰਨਾਲਾ ਤੇ ਸੰਗਰੂਰ ਵਾਲੇ ਹੁਣ ਦੇਖ ਲਿਓ, ਕਰਕੇ ਦੇਖ ਲਿਓ ਵਿਰੋਧ ਜੇ ਕਰਨਾ, ਹੁਣ ਮੈਂ ਆਪ ਆ ਰਿਹਾ, ਉੱਥੇ ਮੈਂ ਆਪ ਕਰਾਂਗਾ ਪ੍ਰਚਾਰ ਤੇ ਫਿਰ ਦੇਖਾਂਗੇ। ਹਾਂਜੀ,
ਇਹ ਧਨੌਲੇ ਜਿਹਨੇ ਕਿ ਜ਼ਮੀਨ ਠੇਕੇ ਦਿੱਤੀ ਹੋਈ ਸੀਗੀ, ਉਹ ਅਗਲੇ ਵਾਹੁਣ ਨਹੀਂ ਦਿੱਤੀ। ਜਿਹੜਾ ਬੰਦਾ ਵਾਹੁਣ ਲੱਗਿਆ ਉਹਨੂੰ ਕਹਿੰਦਾ ਜੇ ਤਾਂ ਵਾਹੁਣੀ ਆ ਤਾਂ ਮੁੜ ਕੇ ਤੈਨੂੰ ਕਿਸੇ ਨੇ ਪੁੱਛਣਾ ਨਹੀਂ। ਔਰ ਇਹਦੀ ਭੈਣ ਨੇ ਜਾ ਕੇ ਖੁਦ ਵਿਰੋਧ ਕਰਿਆ ਸੀਗਾ। ਸੇਖੇ ਦੇ ਬੰਦੇ ਨੇ ਗਾਲਾਂ ਕੱਢੀ ਇਹਨੂੰ ਸ਼ਰੇਆਮ। ਇਹ ਕਹਿੰਦਾ ਮੈਂ ਆ ਕੇ ਦੇਖੂੰਗਾ। ਇਹਨੂੰ ਪੁੱਛ ਗਿਆ ਉੱਥੇ ਉਹਨਾਂ ਕੋਲੇ, ਇਹਨੂੰ ਇਹੀ ਪੁੱਛ ਲਿਓ।
ਧਨੌਲੇ।
ਇਹ ਕਹਿੰਦੇ ਮੈਂ ਡਰਨ ਵਾਲਾ ਨਹੀਂ, ਮੈਂ ਸੰਘ ਦਾ ਬੰਦਾ।
ਉਹ ਸੰਘ ਫੰਗ ਯਾਰ ਕੀ ਹੈ?
ਭਾਜੀ ਤੁਸੀਂ ਕਿਹਾ ਸੰਘ ਦੇ ਬੰਦੇ ਹੋ, ਫਿਰ ਅਸੀਂ ਵੀ ਸਲਵਾਰਾਂ ਪਾ ਕੇ ਅੰਦੋਲਨ ਚੋਂ ਭੱਜਣ ਵਾਲੇ ਨਹੀਂ ਵੀ ਰਾਤ ਨੂੰ ਸਲਵਾਰ ਪਾਈ ਭੱਜ ਗਏ। ਅਸੀਂ ਵੀ ਉਹ ਐ ਜੋ 13 ਮਹੀਨੇ ਡਟ ਕੇ ਏਸੀ ਮੋਦੀ ਦਾ ਗਲ ਘੋਟ ਕੇ ਸੰਘ ਕਾਨੂੰਨ ਰੱਦ ਕਰਵਾ ਕੇ ਲੈ ਕੇ ਆਏ। ਹੁਣ ਏਸੀ ਮੋਦੀ ਤੋਂ ਜਾਂ ਅੱਗੇ ਕਿਹੜੀ ਸਰਕਾਰ ਆਉਂਦੀ ਹੈ, ਉਹ ਤੋਂ ਇਹ ਜੋ ਵੀ ਕਾਨੂੰਨ ਹੈ ਨਾ, ਇਹ ਲਿਖਤੀ ਲੈ ਕੇ ਆਵਾਂਗੇ। ਜਿਹੜਾ ਪਿਛਲੀ ਵਾਰ ਜੁਮਲਾ ਛੱਡ ਕੇ ਸਾਨੂੰ ਵਾਪਸ ਮੋੜਤਾ, ਉਹ ਸਾਡੀ ਨਾਲ ਆਗੂਆਂ ਦੀ ਨਲਾਇਕੀ ਰਹੀ ਜਿਹੜੇ ਉੱਥੋਂ ਉੱਠ ਕੇ ਆ ਗਏ। ਸਾਡੇ ਉਹਨਾਂ ਲਖੀਮਪੁਰ ਖੀਰੀਆਂ ਦਾ ਇਨਸਾਫ ਨਹੀਂ ਲੈ ਕੇ ਆਏ। ਸਾਡੇ ਉਹ ਨੌਜਵਾਨਾਂ ਨੂੰ, ਪਰਿਵਾਰਾਂ ਨੂੰ ਜਿਹੜੇ ਸ਼ਹੀਦ ਹੋ ਗਏ ਉਹਨਾਂ ਨੂੰ ਨੌਕਰੀ ਨਹੀਂ ਦਵਾਈਆਂ, ਜਿਹੜੇ ਸਾਡੇ ਜੇਲ੍ਹ 'ਚ ਬੈਠੇ ਸੀ ਉਹਨਾਂ ਨੂੰ ਇਨਸਾਫ ਨਹੀਂ ਦਵਾਇਆ, ਜੇਲ੍ਹ 'ਚੋਂ ਬਾਹਰ ਨਹੀਂ ਕਢਾਇਆ। ਉਹ ਕਾਮਰੇਡਾਂ ਦੀ ਨਲਾਇਕੀ ਸੀ, ਪਰ ਹੁਣ ਉਹ ਨਹੀਂ ਹੈਗੇ। ਜਾਂ ਤਾਂ ਮਰਾਂਗੇ ਜਾਂ ਫਿਰ ਇਨਸਾਫ ਲੈ ਕੇ ਆਵਾਂਗੇ, ਪਰ ਸਲਵਾਰਾਂ ਪਾ ਕੇ ਭੱਜਣ ਵਾਲਿਆਂ 'ਚੋਂ ਸਾਡਾ ਨਾਂ ਨਹੀਂ ਹੈਗਾ।
ਸੋ ਬਿਲਕੁਲ Harjeet Grewal ਨੂੰ ਸਵਾਲ ਜਿਹੜੇ ਕੀਤੇ ਗਏ ਨੇ, ਤੁਸੀਂ ਸੁਣੇ, ਗੱਲਬਾਤ ਜੋ ਵੀ ਹੋਈ ਹੈ ਉਹ ਤੁਸੀਂ ਸਾਰਿਆਂ ਨੇ ਵੇਖੀ। ਗੁਰਪ੍ਰੀਤ ਸਿੰਘ ਨਾਲ Jagdeep Singh Thali, Punjabi Lok Channel.